13 ਇੰਚ ਤੋਂ ਲੈ ਕੇ ਮਿੱਤਰੋ 24 ਇੰਚ ਤੱਕ Alloy Wheel ਮਿਲ ਜਾਣਗੇ।
ਕੁਆਲਿਟੀ ਦੇਖੋ ਆਪ, ਸਾਰੀ ਕੰਪਨੀ ਬ੍ਰਾਂਡਡ Alloy Wheel ਹੈ।
ਕੁਆਲਿਟੀ ਦੇਖੋ, ਤੇ ਆਹ ਚੀਜ਼ਾਂ ਤਾਂ ਹਜੇ ਮਾਰਕੀਟ 'ਚ ਆਈਆਂ ਨਹੀਂ ਜਿਹੜੀਆਂ ਬਾਈ ਦੀ ਸ਼ੌਪ 'ਚ ਪਈਆਂ। Alloy Wheelsਾਂ ਦੀ ਕੁਆਲਿਟੀ ਦੇਖੋ, ਜਿਵੇਂ ਆਹ Alloy Wheel ਪਿਆ, ਆਹ Alloy Wheel ਤੁਹਾਨੂੰ ਕਿਸੇ ਕਿਸੇ ਦੁਕਾਨ 'ਚ ਮਿਲੂ।
ਬੜਾ ਪਿਆਰਾ ਡਿਜ਼ਾਈਨ ਭਾਜੀ।
ਬੜਾ ਮਿੱਤਰੋ Alloy Wheel ਕਰਾ ਲਏ ਫਿੱਟ ਬਾਈ ਵਿਕਾਸ ਤੋਂ, ਤੇ ਆਹ ਬਾਈ ਦੀ ਸ਼ੌਪ ਆ। ਪਹਿਲਾਂ ਤਾਂ ਵਿਕਾਸ ਬਾਈ ਬਹੁਤ ਵਧੀਆ ਲੱਗਿਆ ਤੁਹਾਡੇ ਨੂੰ ਮਿਲ ਕੇ, ਤੇ ਕੰਮ ਕਾਰ ਬਾਈ ਦਾ ਪੂਰਾ ਘੈਂਟ ਸੀ।
ਬਾਈ ਜੀ ਨਮਸਕਾਰ, ਰਾਮ ਰਾਮ ਭਾਜੀ।
ਲਾਏ ਦੇਖੋ ਮਿੱਤਰੋ, ਪਹਿਲਾਂ ਤਾਂ ਸਾਰਾ ਬੁੜੈਲ ਅਸੀਂ ਘੁੰਮ ਲਿਆ ਤੇ ਉਦੋਂ ਬਾਅਦ ਦੇ ਵਿੱਚ ਵੀਰ ਕੋਲ ਪਹੁੰਚੇ ਤੇ ਅਲਾਏ ਦੀ ਕੁਆਲਿਟੀ ਦੇਖੋ ਪਹਿਲਾਂ, ਤੇ ਪਾਏ ਵੀ ਬਾਈ ਨੇ ਪੂਰੇ ਵਾਜਬ ਰੇਟ ਤੇ ਆ।
ਅਲਾਏ ਦੇਖੋ
ਆਹ ਸ਼ੌਪ ਨੰਬਰ ਕਿੱਥੇ ਜੇ ਆਪਣੀ?
ਭਾਜੀ, ਆਪਣਾ ਸ਼ੋਪ ਨੰਬਰ 38, ਸ਼ਿਵ ਮੰਦਿਰ, ਸੈਕਟਰ 45, ਬੁੜੈਲ।
ਠੀਕ ਹੈ, ਸੈਕਟਰ 45 ਬੁੜੈਲ, ਸ਼ੌਪ ਨੰਬਰ ਕਿੰਨਾ?
ਹਾਂਜੀ, ਸ਼ੋਪ ਨੰਬਰ 38 ਨੀਅਰ ਸ਼ਿਵ ਮੰਦਿਰ।
38 ਮਿੱਤਰੋ। ਉਹ ਸਾਹਮਣੇ ਮਿੱਤਰੋ ਸ਼ਿਵ ਮੰਦਰ ਆ, ਇਧਰੋਂ ਤੁਸੀਂ ਆਓਗੇ, ਆਹ ਬਾਈ ਦੀ ਸ਼ੌਪ ਆ। ਤੇ ਅਲਾਏ ਆਪਣੇ ਕੋਲ ਹਰੇਕ ਸਾਈਜ਼ ਦੀ ਮਿਲ ਜਾਂਦੇ ਆ।
ਹਰ ਇੱਕ ਸਾਈਜ਼ ਦੇ ਭਾਜੀ, ਸਾਰੇ ਸਾਈਜ਼ ਦੇ ਆਪਣੇ ਪਾਸ Alloy Wheel ਹੈ। ਤੁਸੀਂ
ਤੇ ਬਾਕੀ ਵੀਰ ਕੋਲ ਮਿੱਤਰੋ ਕੁਆਲਿਟੀ ਹੁੰਦੀ ਆ, ਰਿਪੇਅਰ ਵਾਲੇ ਅਲਾਏ ਨਹੀਂ ਹੁੰਦੇ, ਸਭ ਤੋਂ ਵੱਡੀ ਗੱਲ।
ਸਾਰੀ ਕੁਆਲਿਟੀ ਦੇਖ ਲਓ ਇੱਕ ਵਾਰੀ ਆਪਣੇ ਪਾਸ, ਬਿਲਕੁਲ ਜੈਨੂਇਨ ਰੇਟ ਵਾ, ਬਿਲਕੁਲ ਵਧੀਆ ਚੀਜ਼ ਦੇਊਂਗਾ ਭਾਈ।
ਠੀਕ ਹੈ, ਤੇ ਕਿੰਨੇ ਸਾਈਜ਼ ਤੋਂ ਸ਼ੁਰੂ ਹੋ ਜਾਂਦਾ Alloy Wheel ਆਪਣੇ ਕੋਲ?
13 ਇੰਚੀ ਤੋਂ ਲੈ ਕੇ 24 ਇੰਚੀ ਤੱਕ Alloy Wheel।
24 inch ਤੱਕ।
ਹਾਂਜੀ ਭਾਜੀ,
13 ਇੰਚ ਤੋਂ ਲੈ ਕੇ ਮਿੱਤਰੋ 24 ਇੰਚ ਤੱਕ Alloy Wheel ਮਿਲ ਜਾਣਗੇ।
ਕੁਆਲਿਟੀ ਦੇਖੋ ਆਪ, ਸਾਰੀ ਕੰਪਨੀ ਬ੍ਰਾਂਡਡ Alloy Wheel ਹੈ।
ਕੁਆਲਿਟੀ ਦੇਖੋ, ਤੇ ਆਹ ਚੀਜ਼ਾਂ ਤਾਂ ਹਜੇ ਮਾਰਕੀਟ 'ਚ ਆਈਆਂ ਨਹੀਂ ਜਿਹੜੀਆਂ ਬਾਈ ਦੀ ਸ਼ੌਪ 'ਚ ਪਈਆਂ। ਤੇ ਬਲੈਕ ਕਲਰ 'ਚ ਬਾਹਰ ਪਿਆ ਹਨਾ, ਬਲੈਕ ਦੇ ਵਿੱਚ ਬਾਹਰ।
ਬਲੈਕ, ਹਾਂਜੀ ਭਾਜੀ, ਮੈਂ ਕਹਿ ਰਿਹਾ ਆਪ ਨੂੰ ਮਿੱਟੀ ਕੇ ਭਾਵੇਂ ਚੀਜ਼ ਦੇਊਂਗਾ। ਮੇਰੇ ਪੇ ਜਿਹੜੇ ਸੈਕਿੰਡ ਹੈਂਡ ਟਾਇਰ ਹੈ ਨਾ ਭਾਜੀ, ਸੈਕਿੰਡ ਹੈਂਡ ਮੇਰੇ ਪਾਸ 1000 ਰੁਪਏ ਤੋਂ ਸਟਾਰਟਿੰਗ ਹੋ ਜਾਂਦੀ ਹੈ ਟਾਇਰ ਦੀ, ਟਾਇਰਾਂ ਦੀ ਸਿਰਫ 2000 3000 ਤੱਕ ਦਾ ਟਾਇਰ ਆਪਣੇ ਪਾਸ ਵਧੀਆ ਟਾਇਰ ਮਿਲ ਜੂ, ਨਏ ਵਰਗਾ ਖੜਾ ਟਾਇਰ।
ਠੀਕ ਹੈ, ਟਾਇਰਾਂ ਦੀ। ਠੀਕ ਹੈ, 2-3 ਹਜ਼ਾਰ ਦਾ ਜਮਾ ਜਮਾ।
ਹਾਂ, ਵਧੀਆ ਗਿਰੀ ਵਰਗਾ ਟਾਇਰ।
ਚੌਕੜਾ ਜੇ ਬੰਦੇ ਨੇ ਲੈਣਾ ਕਿੰਨੇ ਤੋਂ ਸਟਾਰਟ ਹੋ ਜਾਂਦਾ ਆਪਣਾ?
ਚੌਕੜਾ ਤੁਸੀਂ ਲਾ ਕੇ ਚਲੋ ਵੀ 1000 ਤੇ ਤਾਂ 4000 ਹੋ ਗਏ, 2000 ਦਾ 8000 ਹੋ ਗਏ, 3000 ਦਾ 12,000 ਹੋ ਗਏ।
ਠੀਕ ਹੈ, ਠੀਕ ਹੈ, ਠੀਕ ਹੈ।
ਵਧੀਆ ਚੀਜ਼, ਕੁਆਲਿਟੀ बढ़िया ਜੈਨੂਇਨ ਰੇਟ ਮੈਂ ਦੇਊਂਗਾ ਆਪਨੂੰ।
ਜਿਵੇਂ ਆਪਾਂ ਨਵੇਂ ਟਾਇਰ ਬੰਦਾ ਲੈਣ ਜਾਂਦਾ, ਜ਼ਿਆਦਾਤਰ ਆਪਾਂ 14 ਜਾਂ 15 ਨੰਬਰ ਦੇਖਦੇ ਹਾਂ ਤਾਂ।
ਕਹੀਂ ਜਾਣੇ की जरूरत नहीं, ਨਵੇਂ ਟਾਇਰ ਪਾਣੇ की जरूरत नहीं, ਆਪ ਨੂੰ 80-90 ਪੈਸੇ ਟਾਇਰ ਉਰੀ ਦੇ ਦੂੰਗਾ ਮੈਂ।
ਠੀਕ ਹੈ, ਜਿਵੇਂ ਉਹ ਆਪਾਂ ਨੂੰ 16-17 ਹਜ਼ਾਰ ਦੇ ਟਾਇਰ ਚੜ੍ਹਦੇ ਆ, ਤਾਂ ਇੱਥੇ ਆਪਾਂ ਨੂੰ ਕਿੰਨੇ ਦਾ ਚੌਕੜਾ ਚੜ੍ਹ ਜੂ?
और ਅਗਰ ਉਹ ਨਵੇਂ ਟਾਇਰ ਪਾਓਗੇ, ਅਗਰ ਆਪਣੇ ਪੇ ਨਵੇਂ ਵਰਗੇ ਟਾਇਰ ਪਏ ਹੋ, 12 10,000 12,000 ਰੁਪਏ ਮੈਂ ਵਧੀਆ ਨਵੇਂ ਵਰਗੇ ਟਾਇਰ ਮਿਲ ਜਾਏ, ਜਮਾ ਨਵੇਂ ਵਰਗੇ ਟਾਇਰ,
ਠੀਕ ਹੈ, ਜਮਾ ਨਵੇਂ, ਜਮਾ ਨਵੇਂ ਵਰਗੇ ਟਾਇਰ ਮਿੱਤਰੋ ਲੈ ਜਾਓ। ਵੀਰ ਕੋਲ ਟਾਇਰ ਆਉਂਦਾ ਜਿਵੇਂ ਸਟਿੱਪਣੀ ਵਾਲੇ ਹੋ ਗਏ, ਉਹ ਚੀਜ਼ ਜਮਾ ਨਵੇਂ।
ਜਮਾ ਨਵੇਂ ਵਰਗੇ।
ਬਾਕੀ ਤੁਸੀਂ ਆ ਕੇ ਦੇਖੋਗੇ ਬਿਨਾਂ ਪੈਂਚਰ ਹੋਊ, ਜਮਾ ਇੱਕ ਨੰਬਰ ਟਾਇਰ ਹੋਣਗੇ।
ਇੱਕ ਵੀ ਚੀਜ਼ ਮੈਂ ਕੋਈ ਕੁਆਲਿਟੀ ਆਪਣੀ ਅਗਰ ਕੋਈ ਦਿੱਕਤ ਵੀ ਆਵਾ ਤਾਂ ਫਿਰ ਵੀ ਬੈਠੇ ਆ।
ਤੇ ਬਾਕੀ ਬਾਈ ਵਿਕਾਸ ਦੀ ਆਹ ਚੀਜ਼ ਦੀ ਸਾਨੂੰ ਖੂਬੀ ਲੱਗੀ। ਇੱਧਰ ਦੇਖੋ ਮਿੱਤਰੋ, ਕੁਆਲਿਟੀ ਦੇ ਨਾਲ ਤਾਂ ਜਮੀ ਨਹੀਂ ਸਮਝੌਤਾ ਕਰਦਾ ਵੀਰ।
ਬਿਲਕੁਲ ਭਾਜੀ, ਦੇਖੋ ਪਤਾ ਕਿਆ, ਬੰਦਾ ਸੋਚਦਾ ਕਿ ਯਾਰ ਪੁਰਾਣੇ ਪੁਆਣੇ ਪੁਰਾਣੇ ਦਾ ਚੱਕਰ ਮੈਂ ਭੈਣ ਰਿਪੇਅਰ ਵਾਲੀ ਚੀਜ਼, ਪੇਂਟਡ ਚੀਜ਼, ਉਹ ਕੱਲ ਨੂੰ ਫੇਰ ਆਊਗਾ ਗੇੜੇ ਮਾਰਗਾ, ਬਈ ਪਾ ਮੇਰੇ ਚੇਂਜ ਕਰ, ਮੇਰੇ ਚੇਂਜ ਕਰ।
ਠੀਕ ਹੈ,
ਆਪਾਂ ਸਾਲੇ 1000 2000 ਕੇ ਪਿੱਛੇ ਆਪਾਂ ਨਵੀਂ ਚੀਜ਼ ਵੇਚ ਰਹੇ ਹਾਂ।
ਤੇ ਜਿਹੜੀ ਠੀਕ ਹੈ, ਤੇ ਜਿਵੇਂ ਆਪਣੀ ਬੰਦੇ ਨੇ ਸ਼ੌਪ ਤੇ ਆਉਣਾ ਹੋਵੇ, ਆਪਣੀ ਮਾਰਕੀਟ ਬੰਦ ਤਾਂ ਨਹੀਂ ਹੁੰਦੀ ਕਿਸੇ ਟਾਈਮ?
ਆਪਣੀ ਸ਼ੋਪ ਤੇ ਆਣਾ ਨਹੀਂ, ਆਪਣੀ ਲਾਸਟ ਮੰਡੇ ਛੁੱਟੀ ਹੁੰਦੀ ਵੀਰ, ਇੱਕ ਮਹੀਨੇ में ਆਖਰੀ ਸੋਮਵਾਰ ਛੁੱਟੀ ਹੁੰਦੀ ਹੈ।
ਜਿਵੇਂ ਐਤਵਾਰ ਲਾਸਟ ਮੰਡੇ, ਆਖਰੀ ਸੋਮਵਾਰ ਛੁੱਟੀ ਹੋਊ।
ਬਾਕੀ 30 ਦੇ 9 29 ਕੇ 29 ਦਿਨ ਦੁਕਾਨ ਖੁੱਲੀ ਹੈ ਪੂਰੀ।
ਠੀਕ ਹੈ, 9 ਤੋਂ 32 ਦਿਨ ਮਿੱਤਰੋ, 30 ਦਿਨ ਦੁਕਾਨ ਆ ਜਿਹੜੀ ਖੁੱਲੀ ਮਿਲੂ।
ਹਾਂਜੀ
ਤੇ ਸਾਈਜ਼ ਦੇਖੋ, ਚੈੱਕ ਕਰੋ ਪਹਿਲਾਂ ਤਾਂ। ਬਾਕੀ ਇਹ ਅਲਾਏ ਜਿਵੇਂ ਮੰਨ ਕੇ ਚੱਲੋ ਵੀ ਛੋਟੇ ਸ਼ਹਿਰਾਂ ਦੇ ਵਿੱਚ ਇੰਨੇ ਅਲਾਏ ਕਿਸੇ ਸਾਰੇ ਸ਼ਹਿਰ 'ਚ ਨਹੀਂ ਹੋਣੇ ਜਿੰਨੇ ਬਾਈ ਇਕੱਲੀ ਦੁਕਾਨ 'ਚ ਹੀ ਰੱਖੀ ਬੈਠਾ।
ਹਾਂਜੀ, ਨਹੀਂ ਭਾਜੀ, ਤੁਸੀਂ ਆਓ ਭਾਈ, ਭਾਈਆਂ ਦਾ ਮਾਨ ਸਨਮਾਨ ਬਿਲਕੁਲ ਜੈਨੂਇਨ ਰੇਟ ਮੈਂ।
ਠੀਕ ਹੈ,
ਕੋਈ ਕੰਪਨੀ ਕੇ ਅਲਾਏ ਚਾਹੀਦੇ, ਕੰਪਨੀ ਦੇ Alloy ਵੀ ਹੈਗੇ ਆਪਣੇ ਪਾਸ, ਜਿਸ ਤਰ੍ਹਾਂ ਮਰਜ਼ੀ ਤੁਸੀਂ ਕਹੋਗੇ ਆਪਾਂ ਉਹੀ।
ਠੀਕ ਹੈ। ਜਿਵੇਂ ਆਹ ਹੁਣ BMW ਦੇ ਪਏ ਆ Alloy wheel.
ਹਾਂ, ਇਹ BMW ਦਾ, ਸਕੋਰਪੀਓ ਵਗੈਰਾ, ਥਾਰ ਵਗੈਰਾ ਦਾ ਲਾਏ।
ਠੀਕ ਹੈ, ਤੇ 24 ਇੰਚ ਤੱਕ Alloy wheel ਮਿਲ ਜਾਣਗੇ।
ਭਾਜੀ, ਮੇਰਾ ਮੋਬਾਈਲ ਨੰਬਰ ਹੈ 7973566877।
ਮੋਬਾਈਲ ਨੰਬਰ ਆ?
ਮੇਰਾ ਨਾਮ ਹੈ ਵਿਕਾਸ, ਨੰਬਰ ਵਿਕਾਸ ਨਾਮ ਹੈ। ਇਹ WhatsApp number ਵੀ ਹੈਗਾ ਮੇਰਾ, ਤੁਸੀਂ WhatsApp 'ਤੇ ਫੋਟੋ ਵੀ ਮੰਗਾ ਸਕਦੇ ਹੋ, ਅਸੀਂ ਭੇਜ ਦਾਂਗੇ।
ਠੀਕ ਹੈ, ਠੀਕ ਹੈ, ਫੋਟੋ ਵੀ ਭੇਜ ਦਾਂਗੇ।
ਹਾਂਜੀ, ਫੋਟੋ ਵੀ ਭੇਜ ਦਾਂਗੇ ਆਪਾਂ।
ਲੈ ਵੀ ਮਿੱਤਰੋ, ਨੰਬਰ ਬਾਈ ਦਾ ਆਪਾਂ ਸਕਰੀਨ ਦੇ ਉੱਤੇ ਲਾਤਾ ਤੇ ਗੱਲਬਾਤ ਕਰਕੇ ਵੀਰ ਕੋਲ ਆ ਜਾਓ।
ਹਾਂਜੀ,
ਤੇ Alloy ਵੀਲਾਂ ਦੀ ਕੁਆਲਿਟੀ ਦੇਖੋ, ਜਿਵੇਂ ਆਹ Alloy wheel ਪਿਆ, ਆਹ Alloy wheel ਤੁਹਾਨੂੰ ਕਿਸੇ ਕਿਸੇ ਦੁਕਾਨ 'ਚ ਮਿਲੂ, ਬੜਾ ਪਿਆਰਾ ਲੱਗਦਾ ਪਿਆ ਬਈ।
ਬੜਾ ਪਿਆਰਾ ਡਿਜ਼ਾਈਨ ਹੈ ਭਾਜੀ। 15 ਇੰਚ ਸਵਿਫਟ ਵਗੈਰਾ ਦਾ Alloy wheel ਹੈ।
ਠੀਕ ਹੈ,
ਜਿਹੜੀ ਤੁਹਾਡੀ ਗੱਡੀ 'ਚ ਹੁਣ ਕੋਲੇ Alloy ਪਾਏ ਸਨੇਕ ਦੇ ਭਾਜੀ, ਮਾਰਕੀਟ ਮਾ ਅਗਰ ਤੁਸੀਂ ਸਨੇਕ ਲੈਣੇ ਜਾਂਦੇ ਹੋ ਤਾਂ 24,500 25,000 ਦਾ ਲਾਇਆ, ਮੈਂ ਤੁਹਾਨੂੰ 22,000 ਰੁਪਏ ਮੈਂ ਨਵਾਂ ਲਾਈ ਦਿਆ ਡੱਬਾ ਬੰਦ।
ਠੀਕ ਹੈ, ਸਨੇਕ ਵਾਲੇ। ਠੀਕ ਹੈ, ਜਮਾ ਡੱਬਾ ਬੰਦ ਬਾਈ ਨੇ Alloy wheel ਪਾਇਆ ਮਿੱਤਰੋ। ਬਾਕੀ ਟਾਇਰ ਵੀ ਆਹ ਦੇਖੋ, ਜਮਾ ਨਵੇਂ Alloy wheel ਲਿਆ ਕੇ ਵੀਰ ਵੇਚਦਾ, ਜਿਵੇਂ ਕਹਿੰਦੀ ਹੋਲਸੇਲ ਵਾਲਾ ਕੰਮ ਹੀ ਆ ਜਮਾ।
ਹੋਲਸੇਲ ਮੈਂ ਦੁਕਾਨਦਾਰ ਵੀ ਆਊਗਾ, ਦੁਕਾਨਦਾਰ ਨੂੰ ਵੀ ਦੇ ਦਾਂਗੇ ਆਪਾਂ।
ਅੱਛਾ, ਦੁਕਾਨਦਾਰ ਨੂੰ ਵੀ। ਲੈ ਵੀ ਮਿੱਤਰੋ, ਧਮਾਕੇ ਬਾਈ ਨੇ ਵੱਡੇ ਕਰਤੇ, ਬਾਈ ਕੋਲ ਵਿਜ਼ਿਟ ਕਰਿਓ।
ਹਾਂਜੀ, ਚਕਾ ਦੇਂਗੇ। ਹਾਂਜੀ ਹਾਂਜੀ, ਮਹਾਰਾਜ ਮਹਾਰਾਜ।
ਸੇਬ ਮੰਦਰ ਦੇ ਜਮਾ ਨਾਲ ਸ਼ੌਪ ਆ। ਇੱਕ ਵਾਰੀ ਤੁਹਾਨੂੰ ਫਰੰਟ ਦੁਬਾਰੇ ਦਿਖਾ ਦਿੰਦੇ ਆ, ਰਜਿੰਦਰਾ ਟਾਇਰ ਸਰਵਿਸ ਮਿੱਤਰੋ। ਬਾਕੀ ਨੰਬਰ ਤੁਹਾਨੂੰ ਇੱਕ ਵਾਰੀ ਮੈਂ ਵੀ ਬੋਲ ਦਿੰਦਾ, 7973566877 ਇਹ ਬਾਈ ਦਾ ਮੋਬਾਈਲ ਨੰਬਰ ਆ।
79। ਜੀ ਭਾਜੀ, ਬਿਲਕੁਲ।
ਤੇ ਆਹ ਸ਼ੌਪ ਆ, ਆਹ ਸੇਬ ਮੰਦਰ ਆ।
ਹਾਂਜੀ,
ਤੇ ਇਧਰੋਂ ਜਦੋਂ ਆਓਗੇ ਤੁਸੀਂ ਮਿੱਤਰੋ, ਜਮਾ ਕਾਰਨਰ ਜੇ ਤੇ ਸ਼ੌਪ ਆ, ਜਮਾ ਖੂੰਜੇ ਤੇ, ਇੱਥੇ ਆ ਕੇ ਖੂੰਜਾ ਬਣਦਾ ਚਾਰ ਚਫੇਰਿਓਂ।
ਠੀਕ ਹੈ ਮਹਾਰਾਜ ਜੀ।
ਠੀਕ ਹੈ, ਧੰਨਵਾਦ ਜੀ।